ਅੱਜ ਮਿੱਤਰੋ ਪਿੰਡ ਥਾੜੇ ਮੋੜ ਖੜੇ ਆ ਜੀ, ਤੁਹਾਡੇ ਵਾਸਤੇ ਸੱਤ ਤੋਂ ਅੱਠ tractor ਲੈ ਕੇ ਆਏ ਆ। ਇੱਕੇ ਘਰੇ ਵਿਕਾਊ ਆ, ਸ਼ੋਰੂਮ ਹਾਲਤ ਦੇ tractor ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ।
ਸਭ ਤੋਂ ਪਹਿਲਾਂ ਜਿਹੜਾ ਸਵਰਾਜ ਸੱਤ ਸੌ ਚੁਤਾਲੀ ਐਕਸ ਟੀ, ਇਹ ਕਿਹੜਾ ਮਾਡਲ ਆ?
ਇਹ ਵੀਰੇ ਬਾਰ੍ਹਵੇਂ ਮਹੀਨੇ ਦਾ ਤੇਈ ਦੇ ਆ ਵੀਰੇ।
ਤੇਈ ਦੇ ਬਾਰ੍ਹਵੇਂ ਮਹੀਨੇ ਦਾ।
ਹਾਂਜੀ।
ਠੀਕ ਆ, ਕਾਪੀ ਚੌਵੀ ਦੀ ਆ।
ਕਾਪੀ ਚੌਵੀ ਦੀ, ਉਹ ਕਾਪੀ ਬਾਨੀ ਆਪਾਂ ਦਿੱਤੀ ਆ।
ਠੀਕ ਹੈ ਜੀ।
ਹਾਂਜੀ।
ਬਾਕੀ ਸ਼ੋਰੂਮ ਕੰਡੀਸ਼ਨ ਦਾ tractor ਆ।
ਹਾਂ, ਚੱਲਿਆ ਸਾਰਾ ਜੈਨੂਅਨ ਹੀ ਆ ਮੇਰੇ, ਢਾਈ ਸੌ ਘੰਟਾ ਹੀ ਚੱਲਿਆ ਸਾਰਾ।
ਅੱਛਾ, ਢਾਈ ਸੌ ਘੰਟਾ ਹੀ ਚੱਲਿਆ।
ਹਾਂ ਹਾਂ, ਮੀਟਰ ਵੀ ਵਿਖਾ ਦੇ, ਕੋਈ ਚੱਕਰ ਨਹੀਂ, ਕੋਈ ਮੀਟਰ ਬੈਕ ਕੀਤਾ ਆਉਣ ਜਾਣ ਦਾ ਖਰਚਾ ਵੀ ਜਾਵਾਂਗੇ।
ਢਾਈ ਸੌ ਘੰਟਾ ਕੰਪਨੀ ਰਿਕਾਰਡ ਨਾਲ ਚੱਲਿਆ।
ਹਾਂ, ਕੰਪਨੀ ਰਿਕਾਰਡ ਦਾ ਵੀਰੇ।
ਜੇ ਮੀਟਰ ਬੈਕ ਹੋਇਆ ਤੁਸੀਂ ਗਾਰੰਟੀ ਦਿੰਦੇ ਵੀ ਇਹੀ ਆ?
ਹਾਂ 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 ਹਾਂ, ਆਵੇ ਸਰਵਿਸ ਵੀ ਨਹੀਂ ਹੋਈ ਹਜੇ ਤਾਂ।
ਠੀਕ ਆ, ਸਰਵਿਸ ਨਹੀਂ ਹੋਈ ਹਜੇ।
ਹਾਂਜੀ ਹਾਂਜੀ।
ਤੇ ਆਉਣ ਜਾਣ ਦਾ ਤੇਲ ਖਰਚਾ ਦਿਓਗੇ ਹੈਂ?
ਦੇ ਦੇਵਾਂਗੇ, ਗਾਰੰਟੀ ਗਾਰੰਟੀ।
ਗਾਰੰਟੀ ਫੁੱਲ ਆ ਮਤਲਬ।
ਡੰਡਾ ਆਪਾਂ ਨੇ ਕੋਲੇ ਫੱਟੀ ਲਿਆਉਣਾ ਨਹੀਂ ਆ।
ਠੀਕ ਆ,
ਬਾਕੀ ਟਾਇਰਾਂ ਟਾਇਰਾਂ ਦੇ ਮਾਰਕ ਉਵੇਂ ਵਿਖਾ ਦੇ, ਉਵੇਂ ਪਏ ਆ।
ਠੀਕ ਆ।
ਹਾਂਜੀ।
ਪੰਜਾਂ ਸਟਾਰਾਂ ਵਾਲਾ tractor ਆ, ਫਿਰ
ਹਾਂ, ਬਾਕੀ ਥ੍ਰੀ ਸਪੀਡ ਆ, ਆਈ ਪੀਟ ਗੋ ਆ।
ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਹੈ ਆਈ ਪੀ ਟੀ ਓ ਆ ਤੇ ਸਮਾ
ਹਾਂ, ਆਈ ਪੀਟ ਗੋ ਆ। ਸਾਰਾ ਸਵਰਾਜ ਹੀ ਆ ਵੀਰੇ, ਆਵੇ ਸਾਰਾ ਕੁ ਮਗਰ ਮਗਰ ਵਿਖਾ ਦੇ।
ਹੂੰ
ਹੂੰ, ਬਾਕੀ ਚੱਲੇ ਹਿਸਾਬ ਨਾਲ, ਉਸ ਹਿਸਾਬ ਨਾਲ ਵੇਖ ਲੈ ਕਿੰਨਾ ਹੀ ਚੱਲਿਆ ਵੀ, ਉਹ ਰੀਜਨਲ ਚੱਲਿਆ।
ਸਾਰਾ ਢਾਈ ਕੁ ਸੌ ਘੰਟਾ, ਹਜੇ ਸਰਵਿਸ ਹੋਈ ਨਹੀਂ ਪਹਿਲੀ।
ਹਾਂਜੀ। ਹਾਂ, ਨਹੀਂ ਨਹੀਂ।
ਠੀਕ ਆ, ਇਹਦੇ ਸਮਾਨ ਨਾਲ ਕੀ ਕੁਛ tractor ਦੇ?
ਸਾਰਾ ਕੁਝ ਹੀ ਦੇਵਾਂ ਵੀਰੇ, ਸਾਰਾ ਕੁਝ ਹੀ ਦੇਵਾਂਗੇ, ਉਵੇਂ ਦੇਵਾਂ, ਉਵੇਂ ਦੇਵਾਂਗੇ।
ਡੰਡਾ ਫੱਟੀ ਛਤਰੀ ਜਿਵੇਂ ਕੰਪਨੀ ਵਾਲੇ ਪੂਰੇ ਕਰਕੇ ਦਿੰਦੇ ਆ। ਠੀਕ ਆ, ਜਮਾਂ ਉਵੇਂ tractor ਸ਼ੋਰੂਮ ਕੰਡੀਸ਼ਨ, ਭਲਾ ਇਹ ਹਾਰ ਪਾ ਕੇ ਲੈ ਜੇ ਅਗਲਾ, ਹਨਾ।
ਹਾਂਜੀ। ਹਾਂ ਹਾਂ ਵੀਰੇ, ਹਾਂ।
ਠੀਕ ਆ, ਇਹਦੀ ਡਿਮਾਂਡ ਦੀ ਗੱਲ ਕਰੀਏ ਇਹਦੀ।
ਡਿਮਾਂਡ ਵੀਰੇ ਛੇ ਲੱਖ ਅੱਸੀ ਹਜ਼ਾਰ ਦਾ, ਜਿਹੜਾ ਤੇਰੀ ਵੀਡੀਓ ਵੇਖ ਕੇ ਆਊਗਾ ਉਹਨੂੰ ਪੰਜ ਹਜ਼ਾਰ ਮਾਨਤਾਨ, ਪਝੱਤਰ ਦਾ ਦੇਵਾਂ, ਛੇ ਪਝੱਤਰ ਦਾ।
ਹੂੰ ਛੇ ਲੱਖ ਪਝੱਤਰ ਹਜ਼ਾਰ ਦਾ, ਹਾਂ ਨਾ ਹੀ ਆ।
ਹਾਂ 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 ਵੀਰੇ।
ਠੀਕ ਆ, ਬਾਕੀ ਇਹ ਤੇ ਲੋਨ ਕਿੰਨੇ ਦਾ ਹੋ ਜਾਊਗਾ?
ਵੀਰੇ ਛੇ ਲੱਖ ਦਾ ਆ ਜਾਊਗਾ।
ਛੇ ਲੱਖ ਦਾ ਲੋਨ ਹੋ ਜਾਊਗਾ, ਬਾਕੀ ਉਤਲੇ ਪੈਸੇ ਦੇ ਕੇ tractor ਲਿਆ ਸਕਦਾ ਹੈ।
ਹਾਂਜੀ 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 ਹਾਂਜੀ।
ਠੀਕ ਆ ਜੀ।
ਆਪਾਂ ਖਿੱਚਵੇਂ ਰੇਟ ਦੱਸਣੇ ਆ ਲੈਣ ਦੇਣ ਵਾਲੇ।
ਠੀਕ ਆ, ਲੈਣ ਦੇਣ ਵਾਲੇ ਖਿੱਚਵੇਂ ਰੇਟ ਆ।
ਹਾਂਜੀ।
ਠੀਕ ਆ ਜੀ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ,
ਇਹ ਵੀਰੇ ਅੱਠ ਮਾਡਲ ਆ, ਕ੍ਰਾਸ ਕਰ ਦਈਆਂ ਨਾ, ਤੇਲ ਵਾਲੀਆਂ ਬ੍ਰੇਕਾਂ
ਅੱਠ ਮਾਡਲ, ਕਿਰਲੋਸਕਰ ਇੰਜਨ, ਪੰਜਾਬ ਨੰਬਰ, ਫਿਰੋਜ਼ਪੁਰ ਦਾ।
ਤੇ ਹਾਂ, ਤੇਲ ਵਾਲੀਆਂ ਬ੍ਰੇਕਾਂ, ਫਿਰੋਜ਼ਪੁਰ ਦਾ ਨੰਬਰ ਆ, ਪਹਿਲੇ ਨਾਮ ਹੀ ਆ।
ਠੀਕ ਆ,
ਇਹਦੇ ਨਿਊਜ਼ ਨੂੰ ਵੀ ਨਹੀਂ ਚਾਬੀ ਲੱਗੀ।
ਵੀ tractor ਸਾਰਾ ਰੀਜਨਲ ਪਿਆ।
ਸਾਰਾ tractor ਰੀਜਨਲ ਆ।
ਠੀਕ ਆ, ਵੀ ਤੁਹਾਡੀ ਗਾਰੰਟੀ ਆ।
ਹਾਂ ਹਾਂ, ਟਾਇਰ ਨੱਬੇ ਪੈਸੇ ਆ।
ਟਾਇਰ ਚਾਰੇ ਨੱਬੇ ਪਏ ਆ।
ਹਾਂ ਵੀਰੇ, ਆ ਵੇਖ ਨਾਲ ਦੇ ਜਸਟੀ ਆਹ ਪੰਪ ਸਾਰਾ ਰੀਜਨਲ ਹੀ ਆ।
ਠੀਕ ਆ, ਸਾਰਾ tractor ਰੀਜਨਲ ਆ, ਨੱਬੇ ਪੈਸੇ ਟਾਇਰ ਆ ਹਨਾ ਚਾਰੇ।
ਹਾਂਜੀ ਹਾਂਜੀ। ਡੰਡਾ ਫੱਟੀ ਛਤਰੀ ਸਾਰਾ ਕੰਮ ਮਿਲੂਗਾ, ਡੈਕ ਵੀ ਮਿਲੂ।
ਡੈਕ ਡੁੱਕ ਜਿਵੇਂ ਆਪਾਂ ਵੀਡੀਓ 'ਚ ਸਮਾਨ ਵਿਖਾਇਆ ਸਾਰੇ ਟਰੈਕਟਰਾਂ ਦਾ ਹੀ ਮਿਲੂਗਾ।
ਹਾਂ ਹਾਂ ਵੀਰੇ, ਮੂਹਰਲੇ ਮਰਗਾੜ ਸਾਰਾ ਕੁਝ ਵਿਖਾ ਦੇ।
ਠੀਕ ਆ,
ਹਾਂਜੀ, ਮਗਰੇ ਵਿਖਾ ਦੇ
ਇਹਦੇ ਨਾਲ ਵੀ ਪੂਰਾ ਹੀ ਆ ਸਮਾਨ, ਡੰਡਾ ਫੱਟੀ ਛਤਰੀ ਸਾਰਾ ਸਮਾਨ tractor ਦੇ ਨਾਲ ਆ ਜੀ।
ਸਾਰਾ ਕੁਛ, ਸਾਰਾ ਕੁਛ।
ਕਾਗਜ਼ ਪੱਤਰ ਇਹਦੇ ਬਈ?
ਵੀਰੇ ਓਕੇ ਓਕੇ।
ਇਹਦੀ ਡਿਮਾਂਡ ਕਿੰਨੀ ਆ?
ਡਿਮਾਂਡ ਇਹ ਵੀਰੇ ਤਿੰਨ ਲੱਖ ਤੇ ਚਾਲੀ ਹਜ਼ਾਰ ਦਾ, ਹਾਂ ਜਾਂ ਨਾ?
ਤਿੰਨ ਚਾਲੀ ਦਾ ਹਾਂ ਨਾ ਹੀ ਆ।
ਹਾਂ, ਮੰਗਦੇ ਤਿੰਨ ਪਝੱਤਰ ਆ।
ਠੀਕ ਆ।
ਹਾਂਜੀ, ਆਪਾਂ ਰੇਟ ਤੈਨੂੰ ਰੱਖਿਆ ਵੀ ਖਿੱਚ, ਮੈਂ ਉਵੇਂ ਦੱਸਣਾ ਲੈਣ ਦੇਣਾ।
ਤਿੰਨ ਲੱਖ ਚ।
ਆਪਾਂ ਮੰਗ ਲਈਏ ਸਾਢੇ ਤਿੰਨ ਦਾ ਤੇ ਆਖ ਕੇ ਵੀਡੀਓ ਪੰਜ ਹਜ਼ਾਰ ਘੱਟ ਕਰ ਲਾਂਗੇ, ਉਹ ਕੰਮ ਨਹੀਂ ਆਪਾਂ ਕਰਨਾ।
ਠੀਕ ਆ, ਤਿੰਨ ਚਾਲੀ ਦਾ ਹਾਂ ਨਾ ਦੇ ਦਿਓਗੇ।
ਹਾਂਜੀ।
ਠੀਕ ਆ ਜੀ। ਅੱਗੇ ਆ ਗਿਆ ਜੀ ਫਾਰਮ ਸੱਠ।
ਸੱਤ ਮਾਡਲ, ਬਠਿੰਡਾ ਨੰਬਰ, ਚਿੱਪ ਵਾਲੀ ਕਾਪੀ।
ਠੀਕ ਆ।
ਹਾਂ, ਮੂਹਰਲੇ ਟਾਇਰ ਨੱਬੇ ਪੈਸੇ ਆ, ਮਗਰਲੇ ਅੱਸੀ ਕੁ ਪੈਸੇ ਆ ਗੁੱਡੀਅਰ ਦੇ।
ਠੀਕ ਆ। ਸ਼ੋ ਦਾ ਰੰਗ
ਤੇ ਸਾਰਾ ਰੀਜਨਲ ਆ, ਇਕੱਲੇ ਮਰਗਾੜ ਦੂਰੀ ਯਾਰ ਬੰਦੇ ਨੇ ਏਜੰਸੀ 'ਚ ਨਵੇਂ ਲੈ ਕੇ ਲਾਏ ਸੀਗੇ ਆਪਾਂ।
ਮਗਰਲੇ।
ਹਾਂਜੀ, ਉਵੇਂ ਦੱਸਾਂਗੇ, ਕੋਈ ਮਾੜੇ ਨਹੀਂ ਲੱਗੇ।
ਠੀਕ ਆ। ਇਹਦੇ ਟਾਇਰ?
ਮਗਰਲੇ ਅੱਸੀ ਕੁ ਪੈਸੇ, ਮੂਹਰਲੇ ਨਵੇਂ ਆ।
ਠੀਕ ਆ।
ਹਾਂਜੀ, ਆ ਵਿੱਚੋਂ ਵਿੱਚੋਂ ਵਿਖਾ ਦੇ। ਕਰਾਉਣ ਨੂੰ ਵੀਰੇ ਆਵੇ ਇਹਨਾਂ ਦੇ ਪੇਪੜੀ ਆ ਜਾਂਦੇ ਆ ਵੀ ਕਰਵਾ ਦਿੰਦੇ, ਉਵੇਂ ਰੱਖਿਆ tractor ਰੀਜਨ ਵਾਲੀ ਆਪਾਂ, ਉਹੋ ਜਿਹਾ ਕੰਮ ਨਹੀਂ ਗਾ ਵੀਰੇ।
ਠੀਕ ਆ।
ਵੀਰੇ ਹੋਈ ਆਪਾਂ ਟੈਚਿੰਗ ਦੱਸਾਂਗੇ ਕਿ ਨਹੀਂ?
ਵੀ ਯਾਰ ਸਹੀ ਕਹਿ ਕੇ ਚੀਜ਼ ਦੇਵੋਗੇ, ਅਗਲੇ ਨੇ ਇੱਕ ਵਾਰੀ ਪੈਸੇ ਲਾਉਣੇ ਹੁੰਦੇ ਆ ਚੀਜ਼ ਤੇ।
ਹਾਂ, ਸਹੀ ਕਰਕੇ ਵੇਚਾਂ, ਨਹੀਂ ਤਾਂ ਨਾ ਵੇਚਾਂਗੇ। ਸਹੀ ਗੱਲ, ਸਹੀ ਕੀ ਪਤਾ ਕਿਵੇਂ ਇਕੱਠੇ ਕਰਕੇ ਲਿਆਉਣੇ ਆ, ਐਵੇਂ ਅੱਜ ਪੁਲ ਬੰਦ ਕੇ ਵੀਡੀਓ ਉੱਥੇ ਆਪਾਂ ਉਹ ਕੰਮ ਨਹੀਂ ਨਾ ਕਰਨਾ।
ਹੂੰ ਆ ਕੱਲ ਨੂੰ ਲਾਂਭਾ ਆਵੇ।
ਹਾਂ, ਡਿਮਾਂਡ ਤਾਂ ਦੋ ਅੱਸੀ ਆ, ਲੈਣ ਦੇਣਾ ਆਪਾਂ ਦੋ ਪਚਵੰਜਾ ਦੇ ਦਿਆਂਗੇ।
ਇਹਦੀ ਡਿਮਾਂਡ ਕਿੰਨੀ ਆ? ਹੂੰ ਦੋ ਪਚਵੰਜਾ ਚੋਂ ਨਹੀਂ ਕਰਦੇ ਮਾੜਾ ਮੋਟਾ?
ਬਸ ਖਿੱਚ ਮੈਂ ਰੇਟ ਤੈਨੂੰ ਦੱਸਿਆ ਤਾਂ ਵੀ ਆਪਾਂ ਮੰਗ ਲਈਏ, ਆਪਾਂ ਕਹਿ ਦਈਏ ਪੈਂਹਠ ਦਾ ਦੇਵਾਂ, ਉਹ ਕੰਮ ਨਹੀਂ ਨਾ ਆਪਾਂ ਕਰਨਾ।
ਦੋ ਪਚਵੰਜਾ ਦਾ ਹੈ।
ਹਾਂਜੀ।
ਠੀਕ ਹੈ ਜੀ। ਅੱਗੇ ਆ ਗਿਆ ਉਨਾਹਠ ਗਿਆਰਾਂ,
ਇਹ ਤਰਾਨਵੇਂ ਮਾਡਲ ਆ, ਬਰਨਾਲੇ ਦਾ ਨੰਬਰ ਆ।
ਤਰਾਨਵੇਂ ਮਾਡਲ ਆ, ਬਰਨਾਲਾ ਨੰਬਰ ਆ।
ਹਾਂ, ਮੂਹਰਲੇ ਟਾਇਰ ਨੱਬੇ ਕੁ ਪੈਸੇ ਆ, ਮਗਰਲੇ ਵੀ ਅੱਧੇ ਲਾ ਲਓ, ਸੱਠ ਪੈਸੇ ਲਾ ਲਓ।
ਠੀਕ ਆ।
ਹਾਂਜੀ।
ਤੇ ਆ ਸ਼ੋ ਦਾ ਰੰਗ
ਮੇਰੇ ਹੋਇਆ ਮਾੜਾ ਚਿਰ ਦਾ, ਐਵੇਂ ਕਹਿ ਦਈਏ ਬਾਡੀ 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 ਰੀਜਨਲ ਆ ਬਈ, ਜਾਣੀ ਕਿ ਭੁਰੀ ਪਈ ਆ।
ਹੋਇਆ ਵਿਆ, ਪਰ ਚਿਰ ਦਾ ਹੋਇਆ, ਬਾਡੀ ਬਾਡੀ ਦੇ ਨਾਲ ਆ। ਰੈਮ ਰੂਮ ਨਾਲ ਦੇ ਆ।
ਹਾਂ ਹਾਂ, ਸਾਰਾ ਕੁਝ ਨਾਲ ਦੀ ਆ।
ਠੀਕ ਆ, ਰੈਮ ਰੂਮ tractor ਦੇ ਨਾਲ ਦੇ ਆ। ਤੇ ਇਸ tractor ਨਾਲ ਕੀ ਕੁਛ ਸਮਾਨ
ਮੇਰੇ ਚੀਜ਼ ਲੈਣ ਵਾਲੀ ਇੱਕ ਚੀਜ਼ ਮਿਲ ਜੂਗੀ।
ਜਾਂ ਡੰਡਾ ਜਾਂ ਫੱਟੀ ਮਿਲ ਜੂ ਹੈ, ਛਤਰੀ ਨਾਲ ਆ।
ਹਾਂ, ਲੈਣ ਵਾਲਾ ਸਮਾਨ ਸਾਰਾ ਕੁਝ।
ਠੀਕ ਆ।
ਹਾਂਜੀ, ਓਕੇ ਓਕੇ ਵੀਰੇ।
ਕਾਗਜ਼ ਪੱਤਰ ਇਹਦੇ?
ਇਹ ਦੇਣਾ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦਾ।
ਇੱਕ ਲੱਖ ਪੈਂਹਠ ਹਜ਼ਾਰ ਦਾ ਹਾਂ ਨਹੀਂ ਆ।
ਆ ਮਾੜਾ ਮੋਟਾ ਮਾਨ ਤਾਨ ਹੋ ਜਾਊਗਾ।
ਇੱਕ ਲੱਖ ਪੈਂਹਠ ਹਜ਼ਾਰ ਚੋਂ ਮਾੜਾ ਮੋਟਾ ਕਰ ਦੋਗੇ।
ਬਾ ਹਾਂ।
ਠੀਕ ਆ। ਇੱਧਰ ਆ ਗਿਆ ਜੀ ਚੁਤਾਲੀ, ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਪੰਜ ਮਾਡਲ ਆ।
ਇਹ ਪੰਜ ਮਾਡਲ ਆ, ਪੰਜਾਬ ਨੰਬਰ ਆ।
ਠੀਕ ਆ।
ਠੀਕ ਆ, ਇਹਦੇ ਟਾਇਰ ਨੱਬੇ ਪੈਸੇ ਚਾਰੇ।
ਠੀਕ ਆ।
ਹਾਂਜੀ।
ਨਵਾਂ ਬੰਪਰ ਲੱਗਾ ਮੂਹਰੇ ਹੈਂ।
ਨਵਾਂ ਬੰਪਰ ਲਾਇਆ,
ਠੀਕ ਆ, ਨਵਾਂ ਬੰਪਰ ਲੱਗਾ ਜੀ।
ਡੰਡਾ ਫੱਟੀ ਛਤਰੀ ਸਾਰਾ ਕੁਝ ਇਹਦਾ ਸਮਾਨ ਮਿਲੂਗਾ।
ਸਮਾਨ ਸਾਰੇ ਨਾਲ ਆ, ਡੰਡਾ ਫੱਟੀ ਛਤਰੀ, tractor ਸਾਰਾ ਰੀਨ ਵਾਲਾ, ਇੰਜਣ ਗੇਅਰ।
ਹਾਂਜੀ ਹਾਂਜੀ, ਸਾਰਾ ਓਰੀਜਨਲ, ਫੁੱਲ ਗਾਰੰਟੀ ਵੀਰੇ, ਕਲਾਸ ਕਰ ਇੰਜਣ।
ਠੀਕ ਆ।
ਹਾਂਜੀ।
ਬਾਕੀ ਕੀ ਡਿਮਾਂਡ ਆ ਇਹਦੀ?
ਡਿਮਾਂਡ ਆਪਾਂ ਵੀਰੇ ਦੋ ਲੱਖ ਤੇ ਪੈਂਹਠ ਹਜ਼ਾਰ ਦਾ, ਮਾੜਾ ਮੋਟਾ ਮਾਨ ਤਾਨ ਕਰਾਂਗੇ ਵਿੱਚੋਂ।
ਦੋ ਪੈਂਹਠ ਚੋਂ ਮਾੜਾ ਮੋਟਾ।
ਹਾਂ, ਲਾਸਟ ਯਾਰ ਆਪਾਂ ਸੱਠ ਹਜ਼ਾਰ ਦਾ ਦੇ ਆਵਾਂਗੇ।
ਦੋ ਲੱਖ ਸੱਠ ਹਜ਼ਾਰ ਦਾ ਹਾਂ ਨਾ ਹੀ ਆ।
ਹਾਂਜੀ, ਉਹ ਬੰਦਾ ਫੋਨ ਲਾ ਕੇ ਕਿਹਨੇ ਵੇਖ ਲੈਣਾ ਹੈ।
ਠੀਕ ਹੈ, ਦੋ ਸੱਠ ਦਾ ਹਾਂ ਨਾ।
ਹਾਂਜੀ ਵੀਰੇ, ਵਾਹ ਕੇ ਵਾਹ ਕੇ ਆਪਾਂ ਮਾੜਾ ਲਿਆ ਕੇ ਵੇਚਾਂਗੇ ਕਿਹਨੂੰ ਕਹਿੰਦੇ।
ਇੰਜਨ ਗੇਅਰ ਵਾਹ ਕੇ ਲੈ ਜੇ। ਸਹੀ ਗੱਲ ਹੈ ਜੀ।
ਅੱਜ ਜੇ ਮਾੜਾ ਲੈ ਲਿਆ ਕਿਸੇ ਨੇ, ਪੈਸੇ ਇਕੱਠੇ ਕੀਏ ਵੀ ਕਿਵੇਂ ਕਰਕੇ ਲਿਆਉਣੇ।
ਹੂੰ ਅੱਗੇ ਆ ਗਿਆ ਜੀ ਫਾਰਮ ਸੱਠ, ਛੇ ਮਾਡਲ ਨੰਬਰ।
ਇਹ ਛੇ ਮਾਡਲ ਆ ਵੀਰੇ, ਪੀ ਵੀ ਸੱਤਰ, ਟਾਇਰ ਚਾਰੇ ਅੱਸੀ ਕੁ ਪੈਸੇ ਆ।
ਠੀਕ ਆ। ਰਾ ਟਾਇਰ ਚਾਰੇ ਅੱਸੀ ਪੈਸੇ ਆ। ਰੰਗ ਪੇਂਟ ਦਾ
ਮਾੜਾ ਮੋਟਾ ਹੈਗਾ ਵੀਰੇ, ਤੇ ਦੱਸਾਂ ਮਾੜੀ ਮੋਟੀ ਹਲਕੀ ਫੁਲਕੀ ਜਿਹੀ ਹੈਗੀ ਆ।
ਹਲਕੀ ਫੁਲਕੀ ਟਿਚਿੰਗ ਹੈਗੀ, ਟਚਿੰਗ ਹੈ।
ਹਾਂਜੀ,
ਠੀਕ ਆ ਵੀ।
ਮਾਡਲ ਵੀ ਆਇਆ ਆਪਾਂ ਦੋ ਹਜ਼ਾਰ ਦੋ ਮਾਡਲ ਵੇਖ ਜਾਂਦਾ ਦੋ ਪੈਂਤੀ ਚਾਲੀ ਦਾ, ਆਪਾਂ ਪੰਤਾਲੀ ਦਾ ਦੇ ਦਿਆਂਗੇ।
ਹੂੰ ਦੋ ਲੱਖ ਪੰਤਾਲੀ ਹਜ਼ਾਰ ਦਾ ਛੇ ਮਾਡਲ ਹੈ।
ਹਾਂਜੀ, ਉਹ 'ਚ ਮਾੜਾ ਮੋਟਾ ਮਾਨਤਾਨ ਹੋ ਜੂਗਾ, ਮਾੜਾ ਮੋਟਾ ਕਰ ਦਾਂਗੇ।
ਦੋ ਪੰਤਾਲੀ ਚੋਂ ਵੀ ਕਰ ਦੋਗੇ? ਇੰਜਨ ਗੇਅਰ ਭਲਾ ਵਾਹ ਕੇ ਲੈ ਜੇ।
ਵਾਲੇ ਵਾਲੇ ਇਹ ਨਵਾਂ ਮਾਡਲ ਆ।
ਠੀਕ ਆ। ਅੱਠ ਸੌ ਪਚਵੰਜਾ, ਨੌ ਨੌ ਮਾਡਲ ਆ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ, ਟਾਇਰ
ਹਾਂਜੀ, ਪਾਵਰ ਸਟੀਅਰਨ, ਤੇਲ ਵਾਲੀਆਂ ਬ੍ਰੇਕਾਂ, ਟਾਇਰ ਇਹਦੇ ਮਗਰ ਲੈ ਗਿਆ ਪਝੱਤਰ ਅੱਸੀ ਪੈਸੇ, ਮੂਹਰਲੇ ਵੀ ਇੰਨੇ ਕੀ ਆ।
ਹੂੰ ਚਾਰੇ ਟਾਇਰ ਅੱਸੀ ਪੈਸੇ ਲਾ ਲਈਏ।
ਹਾਂਜੀ,
ਮਗਰਾੜ ਮਗਰੂੜ ਬੇਦਾਗ ਆ।
ਬੇਦਾਗ ਬੇਦਾਗ
ਰੰਗ ਪੇਂਟ ਦਾ
ਰੀਜਨਲ ਵੀਰੇ, ਪੂਰਾ ਸੋਹਣਾ ਪਿਆ ਸ਼ੋਰ ਛੱਪੇ ਦਾ।
ਠੀਕ ਆ।
ਹਾਂਜੀ।
ਚਾਰ ਸਟਾਰਾਂ ਵਾਲਾ, ਪੰਜਾਬ ਨੰਬਰ ਪੀ ਬੀ ਸੰਤਾਲੀ ਜੀਰਾ ਨੰਬਰ ਆ, ਫਸਟ ਓਨਰ ਆ ਹੈ।
ਹਾਂਜੀ, ਜੀਰੇ ਨੰਬਰ ਆ, ਪਹਿਲੇ ਨਾਮ ਆ। ਹਾਂਜੀ,
ਠੀਕ ਆ। ਡਿਮਾਂਡ ਬਈ
ਡਿਮਾਂਡ ਆਪਾਂ ਦੇ ਦਿਆਂਗੇ ਤਿੰਨ ਲੱਖ ਸੱਠ ਹਜ਼ਾਰ ਦਾ ਜੀ,
ਤਿੰਨ ਸੱਠ ਚੋਂ ਮਾੜਾ ਮੋਟਾ।
ਮਾੜਾ ਮੋਟਾ ਕਰ ਦਾਂਗੇ।
ਠੀਕ ਆ, ਤਿੰਨ ਲੱਖ ਸੱਠ ਹਜ਼ਾਰ ਚੋਂ ਮਾੜਾ ਮੋਟਾ ਮਾਣ ਤਾਨ ਹੋ ਜਾਊਗਾ।
ਹਾਂਜੀ,
ਅੱਗੇ ਫੇਰ ਅੱਠ ਸੌ ਪਚਵੰਜਾ ਹੀ ਆ ਜੀ, ਦੋ ਹਜ਼ਾਰ ਪੰਜ ਮਾਡਲ ਆ,
ਇਹ ਪੰਜ ਮਾਡਲ ਆ, ਕਲਾਸ ਕਰ ਰਹੀਆਂ, ਤੇਲ ਵਾਲੀਆਂ ਬ੍ਰੇਕਾਂ ਵੀਰੇ,
ਕਿਰਲੋਸਕਰ ਇੰਜਣ, ਤੇਲ ਬ੍ਰੇਕਾਂ, ਪੀ ਬੀ ਜ਼ੀਰੋ ਦੋ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਨੰਬਰ।
ਅੰਮ੍ਰਿਤਸਰ ਦਾ। ਬਾਕੀ ਵਿੱਚੋਂ ਵਿੱਚੋਂ ਵਿਖਾਣਾ ਵਿਖਾ ਦੇ, ਟਰੈਕਟਰ ਸਾਰਾ ਰੀਜਨਲ ਪਿਆ।
ਠੀਕ ਆ।
ਹਾਂਜੀ
ਸਾਰਾ ਟਰੈਕਟਰ ਰੀਜਨ ਵਾਲਾ।
ਹਾਂ ਵੀਰੇ, ਟਾਇਰ ਮੂਹਰਲੇ ਅੱਸੀ ਕੁ ਪੈਸੇ ਆ ਵੀਰੇ, ਮਗਰਲੇ ਉਹ ਪਏ ਚੌਦਾਂ ਦੇ, ਉਹ ਪਾ ਕੇ ਦੇਵਾਂ।
ਟਾਇਰਾਂ ਦੀ ਇਹਦੇ ਗੱਲ ਕਰੀਏ।
ਕੱਲ੍ਹ ਦੀ ਆ ਟਰੈਕਟਰ ਇਹ।
ਠੀਕ ਆ, ਮਗਰਲੇ ਟਾਇਰ ਚੌਦਾਂ ਦੇ ਪਾ ਕੇ ਦਓਗੇ, ਸੱਠ ਕੁ ਪੈਸੇ।
ਹਾਂ, ਸੱਠ ਕੁ ਪੈਸੇ ਪਾ ਦਿਆਂਗੇ, ਉਹ ਪਏ ਆ ਮਰ ਦੇ।
ਠੀਕ ਆ। ਠੀਕ ਆ।
ਹਾਂਜੀ, ਸਾਰਾ ਟਰੈਕਟਰ ਰੀਜਨਲ ਪੂਰਾ ਚੰਗਾ ਪੂਰਾ।
ਟਰੈਕਟਰ ਸਾਰਾ ਰੀਜਨ ਵਾਲਾ, ਬਾਕੀ ਇੰਜਨ ਗੇਅਰ ਦਾ ਪੂਰਾ ਚੰਗਾ ਹੈ। ਸਮਾਨ ਇਹਦੇ ਨਾਲ ਕੀ ਕੁਛ ਬਈ?
ਡੰਡਾ ਫੱਟੀ ਛਤਰੀ ਹੈਗਾ ਵੀਰੇ।
ਤੇ ਕਾਗਜ਼ ਪੱਤਰ ਪੂਰੇ ਆ?
Okay okay okay.
ਕੀ ਡਿਮਾਂਡ ਆ?
ਡਿਮਾਂਡ ਆਪਾਂ ਦੇ ਦਾਂਗੇ ਦੋ ਲੱਖ ਪੈਂਹਠ ਹਜ਼ਾਰ ਦੀ,
ਦੋ ਲੱਖ ਪੈਂਹਠ ਹਜ਼ਾਰ ਤੋਂ ਨਹੀਂ ਕਰਦੇ ਮਾੜਾ ਮੋਟਾ?
ਮਾੜਾ ਮੋਟਾ ਹੋ ਜੂਗਾ ਹਲਕਾ ਫੁਲਕਾ ਜਿਹਾ, ਬਾਹਲਾ ਨਹੀਂ ਆਪਾਂ ਕਹਿ ਦਈਏ।
ਠੀਕ ਹੈ ਜੀ।
ਇਹ ਦੋ ਹਜ਼ਾਰ ਮਾਡਲ ਆ।
ਸਵਰਾਜ ਸੱਤ ਸੌ ਪੈਂਤੀ ਦੋ ਹਜ਼ਾਰ ਮਾਡਲ ਆ, ਪੀ ਬੀ ਦਸ ਲੁਧਿਆਣਾ ਨੰਬਰ ਆ।
ਹਾਂ, ਲੁਧਿਆਣੇ ਦਾ ਨੰਬਰ ਆ।
ਟਾਇਰ
ਟਾਇਰ ਵੀਰੇ ਇਹਦੇ ਸੱਠ ਪੈਂਹਠ ਪੈਸੇ ਹੈਗੇ।
ਚਾਰੇ ਸੱਠ ਤੋਂ ਪੈਂਹਠ ਪੈਸੇ ਚਾਰੇ ਟਾਇਰ ਆ।
ਹਾਂਜੀ,
ਤੇ ਬਾਡੀ ਲਾਈਨ ਦਾ ਰੀਨਲ,
ਸਾਰਾ ਟਰੈਕਟਰ ਰੀਜਨਲ।
ਸਾਰਾ ਟਰੈਕਟਰ ਰੀਜਨਲ ਆ।
ਹਾਂਜੀ,
ਟਰੈਕਟਰ ਦੇ ਨਾਲ ਸਮਾਨ ਦੀ ਗੱਲ ਕਰੀਏ,
ਸਮਾਨ ਨਾ ਡੰਡਾ ਫੱਟੀ ਉੱਤੇ ਹੀ ਪਿਆ ਵੀਰੇ।
ਡੰਡਾ ਫੱਟੀ, ਛਤਰੀ ਹੈ ਨੀ ਗੀ। ਹਾਂ, ਠੀਕ ਆ ਜੀ, ਛਤਰੀ ਇਸ ਟਰੈਕਟਰ ਦੇ ਨਾਲ ਹੈ ਨੀ ਗੀ।
ਹਾਂ ਹਾਂਜੀ
ਤੇ ਬਾਕੀ ਨੰਬਰ ਪੰਜਾਬ ਆ।
ਹਾਂਜੀ, ਓਕੇ ਓਕੇ ਵੀਰੇ।
ਕਾਗਜ਼ ਪੱਤਰ ਹੈਗੇ ਬਈ? ਤੇ ਡਿਮਾਂਡ
ਡਿਮਾਂਡ ਆਪਾਂ ਦੇਵਾਂਗੇ ਵੀਰੇ ਸੱਤਰ ਹਜ਼ਾਰ ਦਾ, ਇੱਕ ਲੱਖ।
ਇੱਕ ਸੱਤਰ।
ਹਾਂਜੀ।
ਇੱਕ ਸੱਤਰ ਚੋਂ ਮਾੜਾ ਮੋਟਾ?
ਮਾੜਾ ਮੋਟਾ ਹੀ ਹੋਊਗਾ, ਐਂ ਬਾਹਲਾ ਨਹੀਂ ਹੋਣਾ।
ਠੀਕ ਆ। ਇਹ ਬਾਈ ਸਾਰੇ tractor ਜਿਹੜੇ ਆਪਾਂ ਵੀਡੀਓ 'ਚ ਵਿਖਾਏ, ਕਿਹੜੇ ਪਿੰਡ ਵਿਕਾਊ ਆ?
ਇਹ ਵੀਰੇ ਪਿੰਡ ਠਾੜੇ ਮੋੜ ਆ।
ਠੀਕ ਆ, ਜ਼ਿਲ੍ਹਾ ਫਰੀਦਕੋਟ ਆ ਨਾ?
ਹਾਂ, ਜ਼ਿਲ੍ਹਾ ਫਰੀਦਕੋਟ ਹੈ, ਖਾਰੇ ਕੋਲੇ ਪੈ ਜਾਂਦਾ। ਉਧਰੋਂ ਮੁਕਤਸਰ ਤੋਂ ਆਈਏ ਉਹ ਖਾਰਾ ਪਿੰਡ ਆਊਗਾ, ਉਧਰੋਂ ਕੋਟਕਪੂਰੇ ਆਈਏ ਖਾਰਾ ਪਿੰਡ ਆਊਗਾ ਜਾਂ ਵਾੜਾ ਦਰੱਕ ਆਊਗਾ ਜੀ।
ਠੀਕ ਆ। ਠੀਕ ਆ।
ਹਾਂਜੀ।
ਤੇ ਬਾਕੀ ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਮਾਨ ਤਾਨ ਤੁਸੀਂ ਕਰਨਾ।
ਹਾਂ ਹਾਂ, ਮਾਨਤਾਨ ਹੋ ਜਾਊਗਾ। ਮੋਬਾਇਲ ਮੋਬਾਇਲ ਨੰਬਰ ਹੈਗਾ ਅਠਾਸੀ ਚਾਰ ਤਿਹੱਤਰ ਜ਼ੀਰੋ ਪਚਾਨਵੇਂ ਬੱਤੀ ਬਾਈ।
ਨੰਬਰ ਬੋਲ ਦਿਓ। ਹਾਂਜੀ। ਹਾਂਜੀ।
ਇੱਕ ਨੰਬਰ ਹੈਗਾ ਅਠਾਨਵੇਂ ਪੰਜ ਪਚਵੰਜਾ ਬਾਰਾਂ ਨੌ ਸਤੱਤਰ।
ਠੀਕ ਆ। ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ ਆ ਬਾਈ।
ਹਾਂ ਹਾਂ ਵੀਰੇ, ਉਹ ਫੋਨ ਲਾਉਣ ਕਣੀ ਵੀ ਮੁੜ ਕੇ ਟਾਈਮ ਪਾਸ ਕਰਨ ਵਾਲੇ ਨਾ ਬੁਲਾਉਣ।
ਠੀਕ ਹੈ ਜੀ। ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੀ। ਸੋ ਸਾਰਿਆਂ ਦਾ ਧੰਨਵਾਦ।